ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਅਸੀਂ ਖੜੇ ਹਾਂ ਜੀ ਥਾਣਾ ਸਿੱਧਵਾਂ ਬੇਟ ਦੇ, ਹਲਕਾ ਸਿੱਧਵਾਂ ਬੇਟ ਦੇ ਬਿਲਕੁਲ ਵਿੱਚ, ਨਾਲ ਹੀ ਪਿੰਡ ਪੈਂਦਾ ਇੱਥੋਂ 1 ਕਿਲੋਮੀਟਰ ਤੇ ਬੰਸੀਪੁਰਾ। ਬੰਸੀਪੁਰਾ ਦੇ ਨਾਲ ਤੁਸੀਂ ਦੇਖ ਸਕਦੇ ਹੋ ਇਹ ਸੂਆ ਜਾਂਦਾ, ਡਰੇਨ ਜਾਂਦੀ ਹੈ। ਸੋ ਅੱਜ ਇੱਥੇ ਪੁਲਿਸ ਲੁਧਿਆਣਾ ਦਿਹਾਤੀ ਤੇ ਏਜੀਟੀਐਫ ਵੱਲੋਂ ਇੱਕ ਨੌਜਵਾਨ ਨੂੰ, ਜਿਹੜਾ ਕਿ ਇੱਕ ਕਤਲ ਦੇ ਮੁਕੱਦਮੇ ਵਿੱਚ ਦੋਸ਼ੀ ਸੀਗਾ, ਉਸ ਦੀ ਭਾਲ ਸੀ, ਉਸ ਨੂੰ ਅੱਜ ਇੱਥੋਂ ਇਸ ਜਗ੍ਹਾ ਦੇ ਉੱਤੋਂ ਗੋਲਾਬਾਰੀ ਦੌਰਾਨ ਕਾਬੂ ਕੀਤਾ ਗਿਆ ਵਾ। ਸੋ ਇੱਕ ਨੌਜਵਾਨ ਜਿਸ ਦੇ ਵਿੱਚ ਲੱਤ ਦੇ ਵਿੱਚ ਦੋ ਗੋਲੀਆਂ ਲੱਗੀਆਂ ਸੀ, ਜਿਸ ਨੂੰ ਕਿ ਸਿਵਲ ਹਸਪਤਾਲ ਜਗਰਾਉਂ ਦੇ ਵਿੱਚ ਦਾਖਲ ਕਰਾਇਆ ਗਿਆ। ਸੋ ਏਜੀਟੀਐਫ ਤੇ ਹੀਰਾ ਸਿੰਘ ਥਾਣਾ ਸਦਰ ਦੇ ਇੰਚਾਰਜ ਇੱਥੇ ਮੌਕੇ ਤੇ ਪਹੁੰਚੇ ਹੋਏ ਆ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਲੈਂਦੇ ਹਾਂ ਇਸ ਘਟਨਾ ਦੀ ਪੂਰੀ ਜਾਣਕਾਰੀ। ਸੋ ਤੁਸੀਂ ਦੇਖ ਸਕਦੇ ਹੋ ਇਸ ਘਟਨਾ ਦੇ ਦੌਰਾਨ ਇਹ ਜਿਹੜਾ ਮੋਟਰਸਾਈਕਲ ਤੇ ਸਵਾਰ ਹੋ ਕੇ ਜਿਹੜਾ ਸਾਹਮਣੇ ਬਿਲਕੁਲ ਰੋਡ ਜਾਂਦੀ ਆ, ਇੱਕ ਪਾਸੇ ਜਗਰਾਉਂ ਨੂੰ ਜਾਂਦੀ ਆ, ਇੱਕ ਪਾਸੇ ਸਿੱਧਵਾਂ ਨੂੰ ਜਾਂਦੀ ਆ, ਉਸ ਰੋਡ ਤੇ ਏਜੀਟੀਐਫ ਦੇ ਅਧਿਕਾਰੀਆਂ ਵੱਲੋਂ ਨਾਕਾ ਲਾਇਆ ਸੀ। ਨਾਕਾ ਦੌਰਾਨ ਇਸ ਨੌਜਵਾਨ ਨੂੰ, ਜਿਹੜਾ ਕਿ ਲੁਧਿਆਣੇ ਦਾ ਬਾੜੇਵਾਲ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਵਾ, ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਸੀਗਾ, ਪਰ ਉਸ ਨੇ ਇਸ ਕੱਚੇ ਰਾਹ ਤੇ ਮੋਟਰਸਾਈਕਲ ਪਾ ਲਿਆ, ਜਿਸ ਦਾ ਕਿ ਪਿੱਛਾ ਕਰਦੇ ਹੋਏ ਏਜੀਟੀਐਫ ਦੇ ਅਧਿਕਾਰੀਆਂ ਵੱਲੋਂ ਇਸ ਜਗ੍ਹਾ ਤੇ ਉਸ ਨੌਜਵਾਨ ਨੂੰ ਪਿੱਛਲੇ ਪਾਸੇ ਗੋਲੀ ਮਾਰ ਕੇ ਗ੍ਰਿਫਤਾਰ ਕੀਤਾ ਗਿਆ ਵਾ। ਸੋ ਲੱਤ ਦੇ ਵਿੱਚ ਦੋ ਗੋਲੀਆਂ ਵੱਜਣ ਦੀ ਸਾਨੂੰ ਜਾਣਕਾਰੀ ਮਿਲੀ ਆ। ਸੋ ਉਸ ਨੂੰ ਸਿਵਲ ਹਸਪਤਾਲ ਜਗਰਾਉਂ ਦੇ ਵਿੱਚ ਭਰਤੀ ਕਰਾਇਆ ਗਿਆ। ਸੋ ਦੇਖ ਸਕਦੇ ਹੋ ਇਹ ਜਿਹੜਾ ਪਿਸਟਲ ਸੀ ਇਸ ਨੌਜਵਾਨ ਕੋਲੋਂ ਬਰਾਮਦ ਹੋਇਆ ਵਾ। ਸੋ ਇਸ ਮੋਟਰਸਾਈਕਲ ਤੇ ਸਵਾਰ ਹੋ ਕੇ ਇਸ ਨੌਜਵਾਨ ਨੇ ਇਸ ਕੱਚੇ ਰਾਹ ਦੇ ਉੱਤੇ ਭੱਜਣ ਦੀ ਕੋਸ਼ਿਸ਼ ਕੀਤੀ। ਸੋ ਏਜੀਟੀਐਫ ਦੇ ਅਧਿਕਾਰੀ ਵੀ ਇੱਥੇ ਮੌਕੇ ਤੇ ਪਹੁੰਚੇ ਹੋਏ, ਥਾਣਾ ਇੰਚਾਰਜ ਸਿੱਧਵਾਂ ਬੇਟ ਦੇ ਹੀਰਾ ਸਿੰਘ ਜੀ ਵੀ ਇੱਥੇ ਪਹੁੰਚੇ ਹੋਏ। ਮੌਕੇ ਦੇ ਉੱਤੇ ਵਾਰਦਾਤ ਦੇ ਉੱਤੇ ਇਸ ਹਰ ਪੱਖੋਂ ਜਾਂਚ ਕੀਤੀ ਜਾ ਰਹੀ ਆ। ਸੋ ਇਸ ਦੇ ਉੱਤੇ ਹੋਰ ਕਿਹੜੇ ਮੁਕੱਦਮੇ ਆ, ਇਹ ਕਿਹੜੇ ਕੇਸਾਂ 'ਚ ਭਗੌੜਾ ਸੀ ਜਾਂ ਇਸ ਦੇ ਹੋਰ ਕਿਹੜੀਆਂ-ਕਿਹੜੀਆਂ ਗਤੀਵਿਧੀਆਂ 'ਚ ਸ਼ਾਮਲ ਸੀਗਾ, ਸੋ ਉਹਨਾਂ ਦੀ ਵੀ ਜਾਣਕਾਰੀ ਆਪਾਂ ਨੂੰ ਇੰਸਪੈਕਟਰ ਹੀਰਾ ਸਿੰਘ ਜੀ ਦੇ ਰਹੇ ਆ। ਕਰਦੇ ਆ ਗੱਲ ਉਹਨਾਂ ਨਾਲ, ਪੁੱਛਦੇ ਆ, ਇਸ ਘਟਨਾ ਦੀ ਪੂਰੀ ਜਾਣਕਾਰੀ ਲੈਂਦੇ ਆ।
ਸਿੱਧਵਾਂ ਬੇਟ ਪੁਲਿਸ ਨੇ ਇਹ ਦੱਸਿਓ ਕਿੰਨੇ ਮੁਲਜ਼ਮ ਸੀ?
ਅੱਛਾ, ਤੁਹਾਡੇ ਧਿਆਨ ਚ ਲਿਆ ਦਿਆਂ ਕਿ ਅੱਜ ਮੈਂ ਬਤੌਰ ਇੰਸਪੈਕਟਰ ਹੀਰਾ ਸਿੰਘ ਐਸਐਚਓ ਸਿੱਧਵਾਂ ਬੇਟ ਤੈਨਾਤ ਹਾਂ। ਮੈਨੂੰ ਕੰਟਰੋਲ ਤੋਂ ਫੋਨ ਆਇਆ ਸੀ ਕਿ ਜਿਹੜੇ ਇੰਸਪੈਕਟਰ ਵਿਕਰਮਜੀਤ ਨੇ, ਜਿਹੜੇ ਏਜੀਟੀਐਫ ਦੇ ਨੇ, ਇਹਨਾਂ ਦਾ ਹੈੱਡਕੁਆਟਰ ਮੋਹਾਲੀ ਹੈ ਜੀ, ਇਹਨਾਂ ਦੀ ਪੁਲਿਸ ਪਾਰਟੀ ਨੇ ਗੁਰਪ੍ਰੀਤ ਸਿੰਘ ਉਰਫ ਵਿੱਕੀ ਨਿਹੰਗ ਹੈ ਜੀ, ਜਿਹੜਾ ਇਹਨਾਂ ਨੂੰ ਵਾਂਟਡ ਸੀਗਾ, 82/25 ਨੰਬਰ ਮੁਕੱਦਮਾ ਸੀ 302 ਦਾ ਦਰੇਸੀ ਥਾਣੇ ਦਾ, ਜਿੱਥੇ ਇਹਨਾਂ ਨੇ ਗੋਲੀ ਮਾਰ ਕੇ, ਕੀ ਨਾਮ ਉਹਦਾ? ਕਾਰਤਿਕ ਬੱਗਣ ਨੂੰ ਕਤਲ ਕੀਤਾ ਸੀਗਾ, ਜਿਸ ਦੀ ਤਲਾਸ਼ ਵਿੱਚ ਇਹ ਅੱਜ ਬੰਸੀਪੁਰਾ ਏਰੀਏ 'ਚ ਮੌਜੂਦ ਸੀ। ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ, ਜਿਸ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਸੀ। ਦੌਰਾਨਾ ਨਾਕੇਬੰਦੀ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹੜਾ ਗੁਰਪ੍ਰੀਤ ਵਿੱਕੀ ਨਿਹੰਗ ਹੈ, ਤੇ ਜਿਸ ਤੇ ਜਵਾਬੀ ਕਾਰਵਾਈ ਵਿੱਚ ਇਸ ਦੇ ਲੱਤਾਂ 'ਚ ਗੋਲੀਆਂ ਲੱਗੀਆਂ ਨੇ ਦੋ, ਤੇ ਜੀ ਇਸ ਨੂੰ 112 ਐਂਬੂਲੈਂਸ ਦਾ ਪ੍ਰਬੰਧ ਕਰਕੇ ਇਲਾਜ ਲਈ ਸਿਵਲ ਹਸਪੀਟਲ ਜਗਰਾਉਂ ਦਾਖਲ ਕਰਵਾ ਦਿੱਤਾ ਗਿਆ ਹੈ, ਜਿੱਥੇ ਇਹ ਜੇਰੇ ਇਲਾਜ ਹੈ। ਇਹਨਾਂ ਦਾ ਜੋ ਏਜੀਟੀਐਫ ਦੀ ਟੀਮ ਹੈ, ਇੰਸਪੈਕਟਰ ਪੁਸ਼ਪਿੰਦਰ ਤੇ ਇੰਸਪੈਕਟਰ ਵਿਕਰਮਜੀਤ, ਇਹਨਾਂ ਦਾ ਬਿਆਨ ਲਿਖ ਕੇ, ਇਹਨਾਂ ਦਾ ਇੰਸਪੈਕਟਰ ਵਿਕਰਮਜੀਤ ਦਾ ਬਿਆਨ ਲਿਖ ਕੇ ਐਜ਼ ਪਰ ਰੂਲ ਜੋ ਵੀ ਹੈਗੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ
ਸਰ, ਇੱਕੋ ਹੀ ਜਣਾ ਸੀ ਮੋਟਰਸਾਈਕਲ ਤੇ?
ਕਿੱਥੇ ਨਾਕਾਬੰਦੀ ਕਿੱਥੇ ਕੀਤੀ ਸੀ ਸਰ ਏਜੀਟੀਐਫ ਨੇ?
ਹੈ। ਮੇਨ ਚੌਂਕ ਸਾਹਮਣੇ ਤੁਸੀਂ ਦੇਖੋ, ਮੇਨ ਹਾਈਵੇ ਹੈ ਸੂਆ ਪੈਂਦਾ ਜੀ ਬੰਸੀਪੁਰਾ ਸਦਰਪੁਰੇ ਵਾਲਾ, ਇੱਥੇ ਨਾਕਾਬੰਦੀ ਕੀਤੀ।
ਜੀ,
ਸਰ, ਇਹਨੇ ਕੋਈ ਫਾਇਰਿੰਗ ਕੀਤੀ ਪੁਲਿਸ ਤੇ ਜੀ?
ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਹੈ, ਜਵਾਬੀ ਫਾਇਰਿੰਗ 'ਚ ਇਹਦੇ ਵੀ ਗੋਲੀ ਲੱਗੀ।
ਸਰ, ਇੱਕੋ ਹੀ ਸੀ, ਇਕੱਲਾ ਹੀ ਸੀ
ਕਿੰਨੀਆਂ ਗੋਲੀਆਂ
ਇਹ
ਮੋਟਰਸਾਈਕਲ?
ਚੱਲੀਆਂ ਜੀ ਪੁਲਿਸ ਪਾਰਟੀ ਤੇ? ਕਿੰਨੀਆਂ ਗੋਲੀਆਂ ਚਲਾਈਆਂ
ਇਹ ਮੈਂ ਵੈਰੀਫਾਈ ਕਰਕੇ, ਜੇ ਵੈਰੀਫਾਈ ਕਰਦੇ ਹਾਂ।
ਜੀ?
ਸਰ, ਮੋਟਰਸਾਈਕਲ ਤੇ ਇਕੱਲਾ ਹੀ ਸੀ?
ਇੱਕੋ ਹੀ ਮੁਕੱਦਮਾ ਸੀ ਇੱਥੇ ਜੀ?
ਇਹ ਮੋਟਰਸਾਈਕਲ ਤੇ ਇਕੱਲਾ ਸੀਗਾ ਜੀ।
ਇੱਕੋ ਹੀ ਮੁਕੱਦਮਾ ਸੀਗਾ
ਜਿਹੜਾ ਅਸਲਾ ਜੀ, ਅਸਲਾ ਬਰਾਮਦ ਹੋ ਗਿਆ ਨਾ ਜੀ?
ਉਹ ਅਸਲਾ ਇਹਦਾ ਹੈਗਾ, ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ, ਉਹ ਪਿਆ ਹੈ। ਉਹ ਅਸੀਂ ਸੰਬੰਧਿਤ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਕੋਈ ਪੁਲਿਸ ਮੁਲਾਜ਼ਮ ਤਾਂ ਜ਼ਖਮੀ ਨਹੀਂ ਹੋਇਆ ਜੀ?
ਇਹ ਖੁਦਾ ਦਾ ਸ਼ੁਕਰੀਆ ਹੈ ਕਿ ਕੋਈ ਵੀ ਮੁਲਾਜ਼ਮ ਇਹਦੇ ਚ ਜ਼ਖਮੀ ਨਹੀਂ ਹੋਇਆ।
ਸਰ? ਕਿੰਨੇ ਕਿੰਨੇ ਇਹਦੇ ਮੁਕੱਦਮੇ ਕਿੰਨੇ ਆ ਪਹਿਲਾਂ ਇਹਦੇ ਤੇ
ਜਿਹੜੀ ਇਹਨੇ ਫਾਇਰਿੰਗ ਕੀਤੀ ਉਹ ਕਿੱਥੇ ਲੱਗੀ ਆ? ਉਹ ਗੋਲੀ ਕਿੱਥੇ ਲੱਗੀ ਹੈ ਜੀ?
ਇਹ ਵੈਰੀਫਾਈ ਕਰਕੇ ਦੱਸਾਂਗੇ।
ਜਿਹੜੀ ਇਹਨੇ ਫਾਇਰਿੰਗ ਕੀਤੀ ਉਹ ਕਿੱਥੇ ਲੱਗੀ ਗੋਲੀ ਜੀ?
ਜੀ?
ਉਹ ਗੱਡੀ ਹੈ ਜਿਹੜੀ ਬਲੈਰੋ ਗੱਡੀ ਹੈ, ਉਹ ਤੇ ਸ਼ੀਸ਼ੇ ਤੇ ਲੱਗੀ ਹੈ ਜੀ, ਜਿਸ ਤੇ ਜਵਾਬੀ ਕਾਰਵਾਈ ਵਿੱਚ ਇਹਦੇ ਵੀ ਜਿਹੜਾ ਇਹ ਇੰਜਰਡ ਹੋਇਆ ਹੈ।
ਸਰ, ਇਹ ਬੱਗਣ,
ਗੋਲੀਆਂ ਲੱਤਾਂ ਤੇ ਲੱਗੀਆਂ ਜੀ ਕੱਲੀਆਂ ਤੇ ਕੋਈ ਹੋਰ ਕਿਤੇ ਵੀ ਲੱਗੀਆਂ?
ਹਾਂ, ਗੋਲੀਆਂ ਲੱਤਾਂ ਤੇ ਲੱਗੀਆਂ।
ਸਰ, ਇਹ ਬੱਗਣ ਦੀ ਜਿਹੜੀ ਗੱਲ ਕਰ ਰਹੇ ਹੋ ਤੁਸੀਂ, ਜਿਹੜਾ ਉਹ ਆਪਣੇ ਲੁਧਿਆਣੇ ਮੁੰਡੇ ਦਾ ਨੌਜਵਾਨ ਦਾ ਕਤਲ, ਉਸੇ ਗੱਲ ਕਰਦੇ ਹੋ?
ਵਿੱਕੀ ਬੱਗਣ।
ਵਿੱਕੀ ਬੱਗਣ, ਹਾਂਜੀ।
ਜੀ।
ਉਸੇ ਵੰਟਲ ਸੀਗੇ ਜੀ ਉਹ 'ਚ?
ਹਾਂ,
ਇਹ ਤੇ ਪਹਿਲਾਂ ਵੀ
ਇਹ ਸਪਾਰੀ
ਨਹੀਂ, ਵਿੱਕੀ ਨਹੀਂ, ਕਾਰਤਿਕ ਬੱਗਣ।
ਮੁਕੱਦਮੇ ਦਰਜ ਹੈਗੇ ਜੀ ਕੋਈ?
ਇਹਦੇ ਤੇ ਇਹ ਕਨਫਰਮ ਕਰ ਲੈਣੇ ਜੀ ਕੀ ਕੀ।
ਇਹ ਸਪਾਰੀ ਸ਼ੂਟਰ ਹੈ ਜੀ?
ਹਾਂਜੀ,
ਇਹ ਸਪਾਰੀ ਲੈਂਦਾ ਜੀ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ।
ਠੀਕ ਹੈ ਜੀ।
ਧੰਨਵਾਦ ਜੀ।
ਇਹ ਸਾਨੂੰ।
ਸਰ, ਤੁਸੀਂ ਕੁਝ ਬੋਲੋਗੇ ਟੀਮ ਵੱਲੋਂ?